ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਸਾਹਮਣੇ ਢਿੱਲਵਾਂ ਵਾਲਾ Kavishri jatha ਕਵਿਤਾ ਪੇਸ਼ ਕਰ ਰਿਹਾ ਹੈ। ਜੇਕਰ ਅਸੀਂ ਪੰਜਾਬ ਨੂੰ ਨਿਰੋਗ ਰੱਖਣਾ ਹੈ ਤਾਂ ਸਾਨੂੰ ਦੇਸੀ ਚੀਜ਼ਾਂ ਵਾਪਸ ਘਰ ਦੇ ਵਿੱਚ ਮੋੜ ਕੇ ਲੈ ਕੇ ਆਉਣੀਆਂ ਪੈਣਗੀਆਂ। ਇਸ ਕਵਿਤਾ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਢਿੱਲਵਾਂ ਵਾਲਾ Kavishri jatha ਕਵਿਤਾ ਬਿਆਨ ਪੜਾਹੇ ਇਉਂ ਕਰਦਾ।
ਓ ਏਕ ਮਕਾਰ ਧਿਆ ਕੇ ਤੇ ਹੱਥ ਵਿੱਚ ਫੇਰ ਕਲਮ ਨੂੰ ਚੱਕੋ, ਜਸ ਗਾਓ ਗੁਰੂਆਂ ਦਾ, ਹਰਦਮ ਸੱਚ ਬੋਲੋ ਨਾ ਜੱਕੋ।
ਓ ਜੋ ਬਾਣੀ ਦੱਸਦੀ ਐ ਅਸਲ ਵਿੱਚ ਰਸਤਾ ਉਹ ਅਪਣਾਵੋ, ਧਰਤੀ ਮਾਤ ਬਚਾਉਣੀ ਜੇ ਗਊ ਤੇ ਬੈਲ ਮੋੜ ਕਰ ਲਿਆਵੋ।
ਬਈ ਹੈ ਦੇਸੀ ਗਊਆਂ ਦੇ ਪਿੰਡਾਂ ਵਿੱਚ ਬੱਗ ਖੜਦੇ ਸੀ ਜਿਹੜੇ, ਸੌ ਸਾਲ ਉਮਰ ਹੁੰਦੀ, ਉਹ ਸੌ ਸਾਲ ਉਮਰ ਹੁੰਦੀ, ਖੁਸ਼ੀ ਵਿੱਚ ਵਸਦੇ ਰਸਦੇ ਖੇੜੇ।
ਓ ਅਖੰਡ ਪਾਠ ਕਰਾਉਣੇ ਜੇ ਗਾਂ ਦੇ ਘਿਓ ਦੀ ਜੋਤ ਜਗਾਵੋ, ਧਰਤੀ ਮਾਤ ਬਚਾਉਣੀ ਜੇ ਗਊ ਤੇ ਬੈਲ ਮੋੜ ਕਰ ਲਿਆਵੋ।
ਬਈ ਸਭ ਦੇਸੀ ਫਸਲਾਂ ਸੀ, ਦੇਸੀ ਫਸਲਾਂ ਸੀ, ਮੱਕੀ ਮੋਠ ਬਾਜਰਾ ਛੋਲੇ, ਖਾਂਦੇ ਰਿੰਨ ਚੁੱਲ੍ਹਿਆਂ ਤੇ, ਕੰਮ ਸੀ ਕਰਦੇ ਵਾਂਗ ਬਰੋਲੇ।
ਓ ਨਾ ਰੇਸ ਪਰੇ ਹੁੰਦੀ ਜਿਹੜੀ ਮਰਜ਼ੀ ਚੀਜ਼ ਮੰਗਾਵੋ, ਜਿਹੜੀ ਮਰਜ਼ੀ ਚੀਜ਼ ਮੰਗਾਵੋ, ਧਰਤੀ ਮਾਤ ਬਚਾਉਣੀ ਜੇ ਗਊ ਤੇ ਬੈਲ ਮੋੜ ਕਰ ਲਿਆਵੋ।
ਬਈ ਕਿਸੇ ਸਮੇਂ ਬੈਲ ਨੂੰ ਜੀ ਗਊ ਦਾ ਜਾਇਆ ਆਖ ਬੁਲਾਉਂਦੇ, ਐਨਾ ਡਰ ਮੰਨਦੇ ਸੀ ਬੈਲ ਦੇ ਪਿੰਦੇ ਪੈਰ ਨਾ ਲਾਉਂਦੇ।
ਓ ਜੇ ਗਲਤੀ ਹੋ ਜਾਂਦੀ ਕਹਿੰਦੇ ਸਹੁੰ ਢਾਂਡੀ ਦੀ ਖਾਵੋ, ਧਰਤੀ ਮਾਤ ਬਚਾਉਣੀ ਜੇ ਗਊ ਤੇ ਬੈਲ ਮੋੜ ਕਰ ਲਿਆਵੋ।
ਉਹ ਮਾਂ ਮਰਦੀ ਬੱਚੇ ਦੀ ਸੀ ਫਿਰ ਗਾਂ ਦਾ ਦੁੱਧ ਪਿਲਾਉਂਦੇ, ਜੋ ਮਾਂ ਦੇ ਦੁੱਧ ਹੁੰਦੇ ਉਹੀ ਗਾਂ ਦੇ ਦੁੱਧ ਚੋਂ ਪਾਉਂਦੇ।
ਓ ਤਾਂ ਹੀ ਸਭ ਕਹਿੰਦੇ ਨੇ ਗਊ ਜੀ ਮਾਤਾ ਆਖ ਬੁਲਾਵੋ, ਧਰਤੀ ਮਾਤ ਬਚਾਉਣੀ ਜੇ ਗਊ ਤੇ ਬੈਲ ਮੋੜ ਕਰ ਲਿਆਵੋ।
ਦੇਸੀ ਵੈਦ ਕਹਾਉਂਦੇ ਜੋ, ਵੈਦ ਕਹਾਉਂਦੇ ਜੋ, ਨਬਜ਼ਾਂ ਫੜ ਕੇ ਰੋਗ ਬਤਾਉਂਦੇ, ਖਾਣਾ ਖਾਧਾ ਦੱਸ ਦਿੰਦੇ, ਤਾਂ ਹੀ ਰੱਬ ਦਾ ਰੂਪ ਕਹਾਉਂਦੇ।
ਓ ਹੌਸਲਾ ਦਿੰਦੇ ਰੋਗੀ ਨੂੰ ਕਹਿੰਦੇ ਵੈਦ ਦਾ ਫਰਜ਼ ਨਿਭਾਵੋ, ਧਰਤੀ ਮਾਤ ਬਚਾਉਣੀ ਜੇ ਗਊ ਤੇ ਬੈਲ ਮੋੜ ਕਰ ਲਿਆਵੋ।
ਬਈ ਕਿਰਤ ਕਰੋ ਵੰਡ ਛਕੋ, ਕਿਰਤ ਕਰੋ ਤੇ ਵੰਡ ਛਕੋ, ਇਹ ਗੱਲ ਗੁਰੂਆਂ ਨੇ ਫਰਮਾਈ, ਸਾਦਾ ਪੈਨੋ ਤੇ ਲੈਣੀ ਪਵੇ ਨਾ ਫੇਰ ਦਵਾਈ।
ਔਰ ਰੁੱਖੀ ਮਿੱਸੀ ਖਾ ਕੇ ਤੇ ਪਾਣੀ ਪੀ ਕੇ ਪਿਆਸ ਬੁਝਾਵੋ, ਪਾਣੀ ਪੀ ਕੇ ਪਿਆਸ ਬੁਝਾਵੋ, ਧਰਤੀ ਮਾਤ ਬਚਾਉਣੀ ਜੇ, ਗਊ ਤੇ ਬੈਲ ਮੋੜ ਕਰ ਲਿਆਵੋ।
ਬਈ ਆਪਾਂ ਨੇ ਮਿੱਤਰੋ ਏ, ਆਪਾਂ ਨੇ ਮਿੱਤਰੋ ਏ, ਜਦੋਂ ਦੇ ਬੈਲ ਘਰਾਂ ਚੋਂ ਕੱਢੇ, ਉਮਰਾਂ ਵੀ ਘਟ ਗਈਆਂ, ਲਾ ਲਏ ਹਾਏ ਰੋਗਾਂ ਨੇ ਅੱਡੇ।
ਓ ਸਭ ਸਭ ਖਾ ਲਏ ਰੋਗਾਂ ਨੇ, ਦਵਾਈ ਖਾ ਕੇ ਟਾਈਮ ਟਪਾਵੋ, ਧਰਤੀ ਮਾਤ ਬਚਾਉਣੀ ਜੇ, ਗਊ ਤੇ ਬੈਲ ਮੋੜ ਕਰ ਲਿਆਵੋ।
ਧੌਲੇ ਦੇ ਸਿੰਗ ਉੱਤੇ ਧਰਤੀ ਮਾਤਾ ਡੋਲੇ ਖਾਂਦੀ, ਵੀ ਧਰਤੀ ਮਾਤਾ ਡੋਲੇ ਖਾਂਦੀ, ਕਰਦੀ ਅਰਜ਼ਾਂ ਭਗਵਾਨ ਨੂੰ, ਆਪਣਾ ਆਪ ਬਚਾਉਣਾ ਚਾਹੁੰਦੀ।
ਓ ਪਾਪ ਜ਼ਿਆਦਾ ਵੱਧ ਗਏ ਨੇ, ਮਾਲਕਾ ਆ ਕੇ ਭਾਰ ਘਟਾਵੋ, ਧਰਤੀ ਮਾਤ ਬਚਾਉਣੀ ਜੇ, ਗਊ ਤੇ ਬੈਲ ਮੋੜ ਕਰ ਲਿਆਵੋ।
ਪੌਣ ਪਾਣੀ ਧਰਤੀ ਤੇ ਜਿਹੜੇ ਮੇਰ ਮਾਰਨਾ ਚਾਹੁੰਦੇ, ਕਿਰਿਆ ਕਰਮ ਨਹੀਂ ਹੁੰਦੀ, ਸਗੋਂ ਉਹ ਕੁਲ ਦਾ ਨਾਸ ਕਰਾਉਂਦੇ।
ਓ ਆਖਰ ਨੂੰ ਇੱਥੇ ਹੀ ਸਭ ਕੁਝ ਜਾਣਾ ਛੱਡ ਪਰਾਵੋ, ਧਰਤੀ ਮਾਤ ਬਚਾਉਣੀ ਜੇ, ਗਊ ਤੇ ਬੈਲ ਮੋੜ ਕਰ ਲਿਆਵੋ।
ਸਤਿਗੁਰੂ ਰਾਮ ਸਿੰਘ ਜੀ ਨੇ ਕੀਤੀ ਗਊਆਂ ਲਈ ਕੁਰਬਾਨੀ, ਉਹ ਪਾਪੀ ਬੁੱਚੜਾਂ ਦੇ ਉਹਨਾਂ ਯਾਦ ਕਰਾਤੀ ਨਾਨੀ।
ਓ ਸਾਨੂੰ ਵੀ ਆਖ ਗਏ ਆਪਣੇ ਦੇਸ਼ ਦੀ ਅਣਖ ਬਚਾਵੋ, ਧਰਤੀ ਮਾਤ ਬਚਾਉਣੀ ਜੇ, ਗਊ ਤੇ ਬੈਲ ਮੋੜ ਕਰ ਲਿਆਵੋ।
Naginderpal dhillwan ਤੂੰ ਕਰ ਲੈ ਆ ਜੀਵਾਂ ਦੀ ਸੇਵਾ, ਇਹ ਬਾਣੀ ਦੱਸਦੀ ਐ ਮਿਲਦਾ ਹੈ ਸੇਵਾ ਤੋਂ ਮੇਵਾ।
ਓ ਨਗਿੰਦਰ ਤੇ ਪਿੰਦਰ ਸਿਆਂ ਸੰਗਤ ਤਾਈਂ ਫਤਿਹ ਬੁਲਾਵੋ, ਸੰਗਤ ਤਾਈਂ ਫਤਿਹ ਬੁਲਾਵੋ, ਧਰਤੀ ਮਾਤ ਬਚਾਉਣੀ ਜੇ, ਗਊ ਤੇ ਬੈਲ ਮੋੜ ਕਰ ਲਿਆਵੋ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।